ਪਹਿਲਾਂ ਜੀ ਮੈਨੂੰ ਪੰਦਰਾਂ ਸਾਲ ਹੋ ਗਏ ਮੇਰੇ ਗੋਡੇ ਦੁਖਦੇ ਸੀ ਤੇ ਮੈਨੂੰ ਡਾਕਟਰਾਂ ਨੇ ਵੀ ਮੈਨੂੰ ਆਖਿਆ ਸੀ ਆਪਰੇਸ਼ਨ ਹੋਊਗਾ ਤੁਹਾਡਾ। ਸਤਿ ਸ੍ਰੀ ਅਕਾਲ ਜੀ। ਨਾਮ ਮੇਰਾ ਗੁਰਜੀਤ ਕੌਰ ਹੈ ਜੀ, ਪਿੰਡ ਅਬੁਲ ਖੁਰਾਨਾ ਹੈ। ਤੇ ਮੈਨੂੰ ਗੋਡਿਆਂ ਤੋਂ ਬਹੁਤ ਫਰਕ ਹੈ ਅੱਗੇ ਨਾਲੋਂ। ਮੈਨੂੰ ਮਹੀਨਾ ਹੋ ਗਿਆ ਇੱਥੇ ਤੇ ਮੈਨੂੰ ਆਪਰੇਸ਼ਨ ਦੱਸਿਆ ਸੀ ਡਾਕਟਰ ਸਾਹਿਬ ਨੇ ਵੀ ਆਪਰੇਸ਼ਨ ਕਰਾਉਣਾ ਪਊਗਾ, ਤੇ ਹੁਣ ਮੈਨੂੰ ਬਹੁਤ ਫਰਕ ਹੈ ਤੇ ਦਵਾਈ ਵੀ ਮੈਂ ਛੱਡਤੀ ਸੀ ਦਸ ਦਿਨਾਂ ਵਾਸਤੇ। ਪਹਿਲਾਂ ਜੀ ਮੈਨੂੰ ਪੰਦਰਾਂ ਸਾਲ ਹੋ ਗਏ ਮੇਰੇ ਗੋਡੇ ਦੁਖਦੇ ਸੀ। ਹਾਂਜੀ, ਦੋਨੇ ਗੋਡੇ ਦੁਖਦੇ ਸੀ ਤੇ ਮੈਨੂੰ ਡਾਕਟਰਾਂ ਨੇ ਵੀ ਮੈਨੂੰ ਆਖਿਆ ਸੀ ਆਪਰੇਸ਼ਨ ਹੋਊਗਾ ਤੁਹਾਡਾ। ਆਪਰੇਸ਼ਨ ਤੋਂ ਬਾਅਦ ਸਾਨੂੰ ਇੱਥੇ ਦੱਸ ਪਏ ਕਿ ਅਸੀਂ ਇੱਥੇ ਆ ਗਏ। ਇੱਥੋਂ ਸਾਨੂੰ ਜੀ ਫਰਕ ਹੋ ਗਿਆ, ਮਹੀਨਾ ਹੋ ਗਿਆ ਸਾਨੂੰ ਦਵਾਈ ਖਾਂਦੇ ਤੇ ਦਸ ਦਿਨ ਹੋ ਗਏ ਸਾਨੂੰ ਦਵਾਈ ਛੱਡੇ ਨੂੰ। ਹੁਣ ਸਾਨੂੰ ਬਹੁਤ ਫਰਕ ਆ ਗਿਆ।
ਹਾਂਜੀ, ਇਹ ਮਾਤਾ ਸਾਡੇ ਗੁਰਜੀਤ ਕੌਰ, ਅਵਲ ਖੁਰਾਨਾ, ਮਲੋਟ ਦੇ ਕੋਲੇ ਪਿੰਡ ਹੈਗਾ। ਦਵਾਈ ਲੈਣ ਆਏ ਸੀ ਆਪਣੇ ਕੋਲ, ਇੱਕ ਮਹੀਨਾ ਕੁ ਪਹਿਲਾਂ ਆਏ ਸੀ ਦਵਾਈ ਲੈਣ। ਅਹ ਸਾਰੇ ਡਾਕਟਰ ਨੇ ਆਪਰੇਸ਼ਨ ਦੱਸਿਆ ਸੀ, ਕਹਿੰਦਾ ਗੋਡੇ ਬਦਲਣੇ ਪੈਣੇ। ਅਹ ਸਾਡੀ ਦੱਸ ਪਈ ਇਹਨਾਂ ਨੂੰ ਕਿਤੋਂ ਅੱਜ ਇੱਕ ਮਹੀਨਾ ਹੋਇਆ ਦਵਾਈ ਖਾਂਦਿਆਂ ਨੂੰ, ਹੁਣ ਬਿਲਕੁਲ ਰਿਲੈਕਸ ਹੈ, ਤੁਰੇ ਫਿਰਦੇ ਆ, ਕੋਈ ਦਰਦ ਨਹੀਂਗਾ। ਦਵਾਈ ਵੀ ਪੰਜਾਹ ਪਰਸੈਂਟ ਘਟਾ ਚੁੱਕੇ ਹੈਗੇ ਤੇ ਵਿੱਚ ਦੀ ਦਸ ਦਿਨ ਇਹਨਾਂ ਨੇ ਦਵਾਈ ਆਪੇ ਆਪ ਬੰਦ ਕਰਕੇ ਵੀ ਦੇਖੀ, ਕੋਈ ਦਿੱਕਤ ਨਹੀਂ ਆਈ ਇਹਨਾਂ ਨੂੰ। ਅਹ ਸੋਟੀ ਵੀ ਛੱਡਤੀ, ਕੋਈ ਦਰਦ ਵੀ ਨਹੀਂ, ਰਾਤ ਨੂੰ ਦਰਦ ਵੀ ਨਹੀਂ ਹੁੰਦਾ, ਬਿਲਕੁਲ ਨੋਰਮਲ ਹੈ। ਤੇ ਮੈਂ ਵੀ ਕਹਿਣਾ ਹੈਗਾ ਤੁਹਾਨੂੰ, ਜੇ ਮੇਰੀ ਕੋਈ ਵੀਡੀਓ ਸੁਣ ਰਹੇ ਹੈ, ਜਿਹਨੂੰ ਕੋਈ ਇਹੋ ਜਿਹੀ ਦਿੱਕਤ ਹੈਗੀ ਹੈ, ਆਪਰੇਸ਼ਨ ਕਰਾਉਣ ਤੋਂ ਪਹਿਲਾਂ ਇੱਕ ਵਾਰੀ ਸਾਨੂੰ ਜ਼ਰੂਰ ਮਿਲੋ। Singla Ayurvedic ਹਸਪਤਾਲ, ਥਾਣਾ ਬਾਈਪਾਸ ਰੋਡ, ਨਾਇਰਾ ਪੈਟਰੋਲ ਪੰਪ ਦੇ ਕੋਲੇ, KALANWALI ਮੰਡੀ, ਜ਼ਿਲ੍ਹਾ ਸਿਰਸਾ, ਹਰਿਆਣਾ। ਜੈ ਆਯੁਰਵੇਦ।